ਸੁਮਿਤ।
ਸੁਮਿਤ ਜੀ, ਕੀ ਲੱਗਦਾ ਤੁਸੀਂ?
ਮੇਰੀ ਸਿਸਟਰ ਸੀਗੇ ਸੁਨੈਨਾ ਗਿੱਲ ਜੀ।
ਜੀ, ਕੀ ਗੱਲ ਹੋਈ?
ਇਹਨਾਂ ਦੇ ਅੱਠ ਮਹੀਨੇ ਪਹਿਲਾਂ ਸ਼ਾਦੀ ਹੋਈ ਸੀ ਜਲੰਧਰ ਵਿੱਚ, ਜੋਲੀ ਅਟਵਾਲ ਜੀ ਨਾਲ ਮੈਰਿਜ ਕਰਾਈ ਸੀ ਤੇ ਮੇਰੀ ਭੈਣ ਤੇ ਪ੍ਰੈਸ਼ਰਾਈਜ਼ ਕਰਕੇ ਵਿੱਚ ਹੀ ਨੰਦਾ, ਵਿੱਚ ਹੀ ਸੱਸ ਸਹੁਰਾ, ਜੋਲੀ ਅਟਵਾਲ ਮੇਰੀ ਭੈਣ ਦੇ ਮੌਤ ਦੇ ਸਜ਼ਾਦਾਰ ਹੱਕਦਾਰ ਇਹ ਨੇ। ਇਹਨਾਂ ਨੇ ਮੇਰੀ ਭੈਣ ਨੂੰ ਮਾਰਿਆ, ਮਾਰ ਕੇ ਰਾਤ ਨੂੰ ਸੂਲੀ ਤੇ ਟੰਗਿਆ।
ਅੱਛਾ, ਤੁਹਾਨੂੰ ਪਤਾ ਸੀ? ਤੁਹਾਨੂੰ ਕਿੱਦਾਂ ਪਤਾ ਲੱਗਿਆ ਹੈਗਾ?
ਸਾਨੂੰ ਸਵੇਰੇ ਸਰ ਪਤਾ ਨਹੀਂ ਸੀਗਾ ਵੀ ਉਹਨਾਂ ਨੇ ਫੋਨ ਕਰਕੇ ਦੱਸਿਆ ਵੀ ਤੁਹਾਡੀ ਭੈਣ ਵੀ ਢਿੱਲੇ ਨੇ ਹਸਪੀਟਲ 'ਚ ਇੱਦਾਂ ਕਰਕੇ ਵੀ ਫੰਦਾ ਲੈ ਲਿਆ। ਹਲੇ ਕਿ ਮਾਰੀ ਉਹਨਾਂ ਨੇ, ਸਾਨੂੰ ਨਹੀਂ ਪਤਾ ਸੀ, ਡਿਕਲੇਅਰ ਨਹੀਂ ਦੱਸਿਆ ਸਾਨੂੰ, ਉਰੇ ਆ ਕੇ ਪਤਾ ਲੱਗਿਆ, ਉਹ ਵੀ ਜਦ ਪੁਲਿਸ ਦਾ ਫੋਨ ਗਿਆ।
ਅੱਛਾ। ਅੱਛਾ, ਜਦੋਂ ਤੁਸੀਂ ਉੱਥੇ ਪਹੁੰਚੇ ਹੋ ਤੇ ਉਹ ਉੱਥੇ ਹੀ ਸੀ ਮੌਕੇ ਤੇ?
ਸਾਨੂੰ ਕੋਈ ਨਹੀਂ ਮਿਲਿਆ ਸਰ ਉਹਨਾਂ ਦੇ ਘਰ ਦਾ।
ਅੱਛਾ, ਜਦੋਂ ਤੁਸੀਂ ਘਰ ਬਾਰ ਦੇਖਿਆ, ਉਹਨਾਂ ਦੇ ਘਰੇ ਕੋਈ ਬੈਠੇ ਹੋਏ?
ਅਸੀਂ ਘਰੇ ਨਹੀਂ ਗਏ ਸਰ।
ਅੱਛਾ, ਪੁਲਿਸ ਕੀ ਕਹਿੰਦੀ ਹੈਗੀ?
ਪੁਲਿਸ ਨੇ ਸਰ ਪਰਚਾ ਦਰਜ ਕਰਤਾ, ਉਹਨਾਂ ਨੂੰ ਅਰੈਸਟ ਨਹੀਂ ਕਰਦੀ।
ਅੱਜ ਤੁਹਾਨੂੰ ਜਿਹੜੇ ਡੈੱਡ ਬੋਡੀ ਲੈ ਕੇ ਤੁਸੀਂ ਚੌਂਕ 'ਚ ਖੜੇ ਹੋ, ਕੀ ਕਾਰਨ ਹੈਗਾ ਕਿਹੜੇ ਹੈ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ।
ਅਰੇ ਅਰੈਸਟ ਨਹੀਂ ਹੋ ਰਹੀ।
ਅਰੈਸਟ ਨਹੀਂ ਹੋਏ, ਅਰੈਸਟ ਹੋਣਗੇ ਤਾਂ ਅਸੀਂ ਸੰਸਕਾਰ ਕਰਾਂਗੇ, ਵਰਨਾ ਨਹੀਂ ਕਰਾਂਗੇ।
ਕੀ ਉਹ ਕਿਸੇ ਕਾਉਂਸਲਰ?
ਸਾਬਕਾ ਕੌਂਸਲਰ, ਪੋਲੀਟੀਕਲ ਪਾਰਟੀਆਂ ਦੀ ਪਿੱਛੋਂ ਪਾਵਰਾਂ ਨੇ ਸਰ।
ਪੋਲੀਟੀਕਲੀ ਪਾਵਰ। ਅੱਛਾ, ਕਿਹੜੇ ਇਹ ਆਪਣਾ ਕੀ ਨਾਮ ਹੈ ਕਾਉਂਸਲਰ ਦਾ?
ਭਾਰਤ ਸਿੰਘ ਜੋਲੀ ਅਟਵਾਲ।
ਅੱਛਾ, ਕਿੰਨੇ ਸਾਲ ਹੋ ਗਏ ਵਿਆਹ ਨੂੰ?
ਅੱਠ ਮਹੀਨੇ ਹੋਏ ਸੀ ਸਰ।
ਕੋਈ ਡਿਮਾਂਡ ਰੱਖੀ ਕੋਈ ਜਾਂ ਤੁਹਾਡੀ ਸਿਸਟਰ ਨੂੰ ਕੋਈ ਹਰਾਸਮੈਂਟ ਕਰਦਾ ਸੀ?
ਸਰ ਅਸੀਂ ਆ ਮੂੰਹ ਮੰਗੀਆਂ ਚੀਜ਼ਾਂ ਦਿੱਤੀਆਂ ਸਰ, ਜੋ ਇਹਨਾਂ ਨੇ ਮੰਗਿਆ ਸੀ ਦਿੱਤਾ, ਪਰ ਫਿਰ ਵੀ ਇੰਨਾ ਧੱਕਾ ਕੀਤਾ ਸੀ, ਨਹੀਂ ਕਿਸੇ ਨਾਲ ਬਿਆਨ ਕਰ ਸਕਦੇ ਇਹ ਚੀਜ਼ਾਂ।
ਅੱਛਾ। ਅੱਛਾ, ਤਾਂ ਹੁਣ ਕਿ ਪੁਲਿਸ ਨੇ ਕੀ ਤੁਹਾਨੂੰ ਭਰੋਸਾ, ਪੁਲਿਸ ਆਈ ਹੈ?
ਪੁਲਿਸ ਦਾ ਸਰ, ਪੁਲਿਸ ਦਾ ਹਾਲੇ ਤੱਕ ਵੱਡਾ ਅਧਿਕਾਰੀ ਕੋਈ ਰੈਂਕ ਦਾ ਕੋਈ ਵੀ ਸਾਡੇ ਲਵੇ ਨਹੀਂ ਮੌਜੂਦ ਹੈ। ਸਾਰੇ ਹੌਲਦਾਰ, ਇੰਸਪੈਕਟਰ ਖੜੇ ਆ ਆਪਣੇ, ਏਐਸਆਈ ਥਾਣੇਦਾਰ, ਕੋਈ ਵੱਡੇ ਉੱਚੇ ਲੈਵਲ ਦਾ ਅਧਿਕਾਰੀ ਕੋਈ ਨਹੀਂ ਸਾਡੇ ਲਵੇ ਪਹੁੰਚਿਆ ਹਲੇ ਤੱਕ।
ਕਤਲ ਦੇਖੋ ਦੋ ਹੋਇਆ, ਪ੍ਰੈਗਨੈਂਟ ਕੁੜੀ ਸੀ।
ਸਾਨੂੰ ਤਕਰੀਬਨ ਘੰਟਾ ਹੋ ਚੁੱਕਿਆ ਬੈਠਿਆਂ ਨੂੰ।
ਅੱਛਾ,
ਹੁਣ ਤੁਸੀਂ ਦੇਖ ਲਓ ਸਰ ਗਰਮੀ ਕਿੰਨੀ ਆ, ਅਸੀਂ ਤਾਂ ਆਪਣੀ ਭੈਣ ਦੇ ਲਈ ਹੱਕ ਦੀ ਲੜਾਈ ਲੜਨੀ ਹੈ। ਪੁਲਿਸ ਨੂੰ ਕੋਈ ਇਹਨਾਂ ਨੂੰ ਫਿਕਰ ਨਹੀਂ। ਆਹ ਦੇਖ ਲਓ ਤੁਹਾਡੇ।
ਪੁਲਿਸ ਨੇ ਰੇਡ ਕੀਤੀ ਸੀ ਉਹਨਾਂ ਦੇ ਫਿਰ?
ਸਾਨੂੰ ਨਹੀਂ ਸਰ ਇਸ ਗੱਲ ਬਾਰੇ।
ਤੇ ਇਹ ਮੇਨ ਮੰਗ ਹੈ ਉਹਨਾਂ ਦੀ ਅਰੈਸਟ ਕੀਤੀ।
ਹਾਂਜੀ ਬਿਲਕੁਲ, ਅਰੈਸਟ ਕਰਕੇ ਜੋ ਬਣਦੀ ਸਜ਼ਾ ਉਹਨੂੰ ਦਿੱਤੀ ਜਾਵੇ।
ਕੱਲ੍ਹ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ, ਸੁਨੈਨਾ ਨਾਂ ਦੀ ਜਿਹੜੀ ਕੁੜੀ ਆ ਬਰੋਡ ਡੈਥ ਆਈ ਸੀਗੀ। ਇਹਦੇ ਸੰਬੰਧ ਵਿੱਚ ਅਸੀਂ ਜਿਹੜੀ ਆ ਕੁੜੀ ਦੇ ਮਦਰ ਦੇ ਬਿਆਨ ਲੈ ਕੇ ਜਿਹੜਾ ਆ ਇਹਦੇ ਪਤੀ ਦੇ, ਸੱਸ ਸਹੁਰੇ ਤੇ ਤੇ ਨਾਲੇ ਭੈਣਾਂ ਦੇ ਜਿਹੜਾ ਮੁਕੱਦਮਾ ਦਰਜ ਕੀਤਾ ਹੈ। ਇਹਦੇ ਸੰਬੰਧ ਵਿੱਚ ਅਸੀਂ ਜਿਹੜਾ ਅੱਜ ਇਹਨਾਂ ਨੂੰ ਆਸ਼ਵਾਸਨ ਦੇ ਰਹੇ ਹਾਂ ਕਿ ਅਸੀਂ ਵਿਦਇਨ ਜਿਹੜਾ ਆ ਦੋ ਚਾਰ ਘੰਟੇ 'ਚ ਜਿਹੜੇ ਅਕਿਊਜ਼ ਹੈ ਅਰੈਸਟ ਕਰਾਂਗੇ।
ਸਰ, ਉਹਨਾਂ ਦਾ ਕਹਿਣਾ ਹੈ ਜਿਹੜੇ ਪਾਰਸ਼ਲ ਕਾਉਂਸਲਰ ਹੈਗਾ ਉਹਨਾਂ ਵੱਲੋਂ ਕਿਹੜੇ ਹੈ ਤੇ ਸਾਨੂੰ ਅਹ, ਪੁਲਿਸ ਵੱਲੋਂ ਕੋਲ ਆਉਂਦੀ ਹੈ ਸੂਸਾਈਡ ਤੁਹਾਡੀ ਲੜਕੀ ਨੇ ਕਿਹੜੇ ਆ ਹਸਪੀਟਲ ਦੇ ਵਿੱਚ ਹੈਗੇ ਆ, ਤੇ ਜਦੋਂ ਉੱਥੇ ਜਾ ਕੇ ਦੇਖਿਆ ਜਾਂਦਾ ਤਾਂ ਪ- ਕਿਹੜੇ ਉੱਥੇ ਦੇ ਮੌਜੂਦਾ ਪਾਰਸ਼ਲ ਕਾਉਂਸਲਰ ਉਹ ਉੱਥੋਂ ਦੀ ਮੌਕੇ ਤੋਂ ਹੀ ਫਰਾਰ ਹੋ ਜਾਂਦੇ ਗੁਰੂ
ਪਰ ਸਾਨੂੰ ਹਸਪੀਟਲ ਵਾਲਿਆਂ ਨੇ ਇਨਫੋਰਮੇਸ਼ਨ ਦਿੱਤੀ ਸੀਗੀ, ਨਾ ਕਿ ਸਾਨੂੰ।
ਜੀ।